ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਜਿਹੜੀ ਅੱਜ ਦੀ ਵੀਡੀਓ 'ਚ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਇੰਟਰਸਟਿੰਗ ਆ, ਬਹੁਤ ਹੀ ਕੰਮ ਦੀਆਂ ਤੇ ਬਹੁਤ ਹੀ ਚੰਗੀਆਂ ਗੱਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜੀਆਂ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਇਹਦੇ ਨਾਲ ਹਜ਼ਾਰਾਂ ਕਰੋੜਾਂ ਲੋਕਾਂ ਦੀਆਂ ਅੱਖਾਂ ਦੀ ਜਿਹੜੀ ਨਿਗਾਹ ਉਹ ਠੀਕ ਹੋਈ ਆ, ਹਜ਼ਾਰਾਂ ਕਰੋੜਾਂ ਲੋਕਾਂ ਦੇ ਅੱਖਾਂ ਤੋਂ ਜਿਹੜੀ ਇਹ ਐਨਕ ਉਤਰੀ ਹੈ, ਠੀਕ ਹੈ ਜੀ। ਉਸ ਤੋਂ ਇਲਾਵਾ ਮੈਂ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੈਨੂੰ ਕਿਹੜੀ ਪ੍ਰੋਬਲਮ ਆਈ ਸੀ ਤੇ ਮੈਂ ਫਿਰ ਇਹਨੂੰ ਕਿਵੇਂ ਠੀਕ ਕੀਤਾ, ਠੀਕ ਹੈ ਜੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਕਿਉਂਕਿ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹਦੇ ਵਿੱਚੋਂ ਕੁਝ ਖਾਣ ਪੀਣ ਵਾਲੀਆਂ ਨੇ, ਕੁਝ ਅੱਖਾਂ ਦੇ ਵਿੱਚ ਪਾਉਣ ਵਾਲੀਆਂ ਨੇ ਤੇ ਕੁਝ ਤੁਸੀਂ ਉਸ ਤੋਂ ਇਲਾਵਾ ਹੋਰ ਕੀ ਕਰਨਾ ਹੈ ਤਾਂ ਕਿ ਤੁਹਾਨੂੰ ਰਿਜ਼ਲਟ ਵਧੀਆ ਮਿਲੇ। ਤੁਸੀਂ ਸਾਰੀਆਂ ਜਿਹੜੀਆਂ ਚੀਜ਼ਾਂ ਆਪਾਂ ਸ਼ੇਅਰ ਕਰਾਂਗੇ ਨਾ ਜੀ, ਉਹ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਨਾ ਜ਼ਰੂਰੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਕਰਨਾ ਜ਼ਰੂਰੀ ਹੈ, ਕਿਉਂਕਿ ਅਗਰ ਤੁਸੀਂ ਇੱਕ ਚੀਜ਼ ਕਰੋਗੇ ਦੂਜੀ ਨਹੀਂ ਕਰੋਗੇ, ਜਾਂ ਦੋ ਕਰੋਗੇ ਤੀਜੀ ਨਹੀਂ ਕਰੋਗੇ, ਫਿਰ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ। ਸੋ ਸਾਰੀਆਂ ਚੀਜ਼ਾਂ ਨੂੰ ਕਰਨਾ ਜ਼ਰੂਰੀ ਹੈ, ਉਹਦੇ ਲਈ ਤੁਹਾਡਾ ਵੀਡੀਓ ਦਾ ਦੇਖਣਾ ਵੀ ਜ਼ਰੂਰੀ ਹੈ ਪੂਰਾ। ਇੱਕ ਕਾਰਨ ਹੋਰ ਆ ਜੀ ਵੀਡੀਓ ਨੂੰ ਪੂਰਾ ਦੇਖਣ ਦਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਆਪਾਂ ਸ਼ੇਅਰ ਕਰਾਂਗੇ ਉਹ ਏਜ ਦੇ ਹਿਸਾਬ ਨਾਲ ਹੀ ਕਰਨੀਆਂ। ਕੁਛ ਕੁ ਚੀਜ਼ਾਂ ਤਾਂ ਤੁਹਾਡੀ ਛੋਟੀ ਏਜ ਦੇ ਵਿੱਚ ਤੁਹਾਨੂੰ ਕਰਨੀਆਂ ਜ਼ਰੂਰੀ ਨੇ ਤਾਂ ਤੁਹਾਨੂੰ ਰਿਜ਼ਲਟ ਮਿਲੂ, ਤੇ ਕੁਛ ਜਿਹੜੀਆਂ ਚੀਜ਼ਾਂ ਤੁਸੀਂ ਵੱਡੀ ਏਜ ਦੇ ਵਿੱਚ ਵੀ ਕਰ ਸਕਦੇ ਹੋ ਤਾਂ ਵੀ ਤੁਹਾਨੂੰ ਰਿਜ਼ਲਟ ਮਿਲੂ। ਸੋ ਉਹਦੇ ਲਈ ਵੀਡੀਓ ਪਲੀਜ਼ ਰਿਕੁਐਸਟ ਹੈ ਪੂਰੀ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਮੈਂ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ। ਮੈਨੂੰ ਮੇਰੀ ਅੱਖਾਂ ਦੀ ਨਾ ਨਿਗਾਹ ਘੱਟ ਗਈ ਸੀ, ਘੱਟ ਮੇਰੀ ਥੋੜ੍ਹੀ ਘੱਟ ਹੀ ਸੀ, ਮਤਲਬ ਜ਼ਿਆਦਾ ਨਹੀਂ ਘਟੀ ਸੀ, 25-25% ਦੋਨਾਂ ਅੱਖਾਂ ਦੀ ਮੇਰੀ ਨਿਗਾਹ ਘੱਟ ਗਈ ਸੀ। ਮੈਂ ਮਤਲਬ ਕਿ ਫੋਨ ਦਾ ਇਸਤੇਮਾਲ ਹੋ ਰਿਹਾ ਸੀ, ਟੀਵੀ ਵੀ ਦੇਖਦੇ ਸੀ, ਹੋਰ ਨਿਗਾਹ ਵਾਲੇ ਕੰਮ ਹੈ ਨਾ, ਉਹਦਾ ਕਰਕੇ ਨਿਗਾਹ ਦਾ ਅਸਰ ਪੈਣਾ ਸ਼ੁਰੂ ਹੋ ਗਿਆ। ਮੈਂ ਜਦੋਂ ਨਿਗਾਹ ਚੈੱਕ ਕਰਵਾਈ ਆਪਦੀ ਤਾਂ ਡਾਕਟਰ ਨੇ ਮੈਨੂੰ ਦੱਸਿਆ ਵੀ 25-25% ਘੱਟ ਆ, ਤਾਂ ਮੈਂ ਉਦੋਂ ਐਨਕ ਲਗਵਾ ਲਈ। ਮੈਂ ਉਸ ਤੋਂ ਬਾਅਦ ਜੀ ਐਨਕ ਕਦੇ ਲਾ ਲੈਣੀ ਕਦੇ ਨਹੀਂ ਲਾਣੀ, ਕਿਉਂਕਿ ਜਦੋਂ ਆਪਾਂ ਕਦੇ ਐਨਕ ਨਹੀਂ ਲਾਈ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਨਾ ਅਜੀਬ ਜਿਹਾ ਵੀ ਫੀਲ ਹੁੰਦਾ, ਮਹਿਸੂਸ ਹੁੰਦਾ ਨਾ, ਆਪਾਂ ਨੂੰ ਲਾਉਣੀ ਵੀ ਇੰਨੀ ਸੌਖੀ ਨਹੀਂ ਹੈ, ਤਾਂ ਮੈਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਤਾਰ ਦੇਣੀ। ਲੇਕਿਨ ਕੁਛ ਕੁ ਮਹੀਨਿਆਂ ਬਾਅਦ ਫਿਰ ਮੈਨੂੰ ਜਾ ਕੇ ਲੱਗਿਆ ਕਿ ਮੇਰੀ ਜਿਹੜੀ ਨਿਗਾਹ ਹੋਰ ਜ਼ਿਆਦਾ ਘੱਟ ਗਈ ਹੈ, ਮੈਨੂੰ ਹੋਰ ਜ਼ਿਆਦਾ ਤਕਲੀਫ ਸ਼ੁਰੂ ਹੋ ਗਈ। ਮੈਂ ਫਿਰ ਦੂਸਰੇ ਡਾਕਟਰ ਕੋਲ ਗਈ, ਮੈਂ ਉਹਨਾਂ ਕੋਲ ਜਾ ਕੇ ਨਿਗਾਹ ਚੈੱਕ ਕਰਵਾਈ ਆਪਣੀ, ਤਾਂ ਉਹ ਮੈਨੂੰ ਕਹਿੰਦੇ ਵੀ ਤੁਸੀਂ ਨਾ ਵੀ ਤੁਹਾਡੀ ਨਿਗਾਹ ਇੰਨੀ ਜ਼ਿਆਦਾ ਘੱਟ ਨਹੀਂ ਹੈ ਵੀ ਤੁਹਾਨੂੰ ਐਨਕ ਦੀ ਜ਼ਰੂਰਤ ਪਵੇ, ਵੀ ਤੁਸੀਂ ਇਹਨੂੰ ਬਿਨਾਂ ਐਨਕ ਤੋਂ ਵੀ ਕੁਛ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹੀਆਂ ਚੀਜ਼ਾਂ ਖਾਓ ਜਿਹ 'ਚ ਵਿਟਾਮਿਨ ਸੀ ਵਗੈਰਾ ਹੁੰਦਾ, ਅਤੇ ਉਹਦੇ ਨਾਲ ਕੁਛ ਆਪਦੀਆਂ ਅੱਖਾਂ ਦੇ ਕੇਅਰ ਵਾਸਤੇ, ਦੇਖ ਰੇਖ ਵਾਸਤੇ ਵੀ ਕੁਛ ਐਕਸਰਸਾਈਜ਼ ਹੋ ਗਏ ਹੈ ਨਾ, ਉਹ ਚੀਜ਼ਾਂ ਕਰੋ ਤੇ ਉਹਦੇ ਨਾਲ ਜਿਹੜੀ ਤੁਹਾਡੀ ਅੱਖਾਂ ਦੀ ਨਿਗਾਹ ਉਹ ਦੁਬਾਰਾ ਪੂਰੀ ਹੋ ਜਾਊਗੀ, ਵੀ ਤੁਹਾਨੂੰ ਐਨਕ ਦੀ ਜ਼ਰੂਰਤ ਨਹੀਂ ਪਊਗੀ। ਮੈਂ ਘਰ ਆਈ ਜੀ ਤਾਂ ਮੈਂ ਆ ਕੇ ਕਾਫੀ ਸਰਚ ਕਰਿਆ ਵੀ ਮੈਂ ਕੀ ਚੀਜ਼ ਕਰਾਂ ਤੇ ਮੈਨੂੰ ਕੀ ਕਰਨਾ ਚਾਹੀਦਾ, ਤਾਂ ਮੈਂ ਉਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਮਿਲੀਆਂ। ਮੈਂ ਉਹ ਚੀਜ਼ਾਂ ਕਰੀਆਂ ਤੇ ਮੈਨੂੰ ਉਹਦਾ ਰਿਜ਼ਲਟ ਵਾਕਈ ਬਹੁਤ ਸੋਹਣਾ ਮਿਲਿਆ। ਤੁਸੀਂ ਦੇਖਿਆ ਉਹ ਵੀਡੀਓ ਦੇ ਵਿੱਚੋਂ ਜ਼ਿਆਦਾਤਰ ਅੱਗੇ ਮੈਨੂੰ ਵੀਡੀਓ ਬਣਾਉਣ ਦੀ ਵੀ ਪ੍ਰੋਬਲਮ ਆਉਂਦੀ, ਅੱਖਾਂ 'ਚ ਦਰਦ ਹੋਣਾ, ਇਹ ਆਮ ਜਿਹੀ ਗੱਲ ਹੋ ਗਈ ਸੀ, ਪਰ ਹੁਣ ਮੈਨੂੰ 15-20 ਦਿਨ ਤੋਂ ਤਾਂ ਬਹੁਤ ਹੀ ਜ਼ਿਆਦਾ ਯਾਨੀ ਕਿ ਆਪਾਂ ਕਹਿੰਦੇ ਫਰਕ ਹੈ। ਤਾਂ ਮੈਂ ਉਹ ਚੀਜ਼ਾਂ ਜੋ ਕੀਤੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਸਮਝਿਓ, ਦੇਖਿਓ, ਉਵੇਂ ਕਰਿਓ ਤੇ ਤੁਹਾਨੂੰ ਰਿਜ਼ਲਟ ਪੱਕਾ ਮਿਲੂਗਾ ਜੀ, ਪੱਕਾ। ਅਗਰ ਤੁਸੀਂ ਡੇਲੀ ਰੋਜ਼ ਕਰੋਗੇ ਨਾ, ਇੱਕ ਮਹੀਨੇ ਬਾਅਦ ਤੁਸੀਂ ਵੀ ਕਹੋਗੇ ਕਿ ਸਾਨੂੰ ਫਰਕ ਪੈ ਗਿਆ। ਇੱਕ ਮਹੀਨੇ ਦਾ ਚੈਲੰਜ ਲੈ ਲਓ ਆਪਦੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਇੱਕ ਮਹੀਨਾ ਇਹ ਚੀਜ਼ ਕਰਨੀ ਹੈ। ਸੋ ਉਹਦੇ ਲਈ ਤੁਹਾਨੂੰ ਕੀ ਕਰਨਾ ਪਊਗਾ, ਪੂਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਕੇ ਸਮਝਣਾ ਪਊਗਾ, ਉਵੇਂ ਫੋਲੋ ਕਰਨਾ ਪਊਗਾ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਕਰਨਾ ਕੀ ਆ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਆਪਣਾ ਖਾਣ ਪੀਣ ਸਹੀ ਨਹੀਂ ਹੈ, ਹਨਾ, ਆਪਣੀ ਜਿਹੜੀ ਆਪਾਂ ਖਾਂਦੇ ਪੀਂਦੇ ਹਾਂ ਉਹ 'ਚੋਂ ਖੁਰਾਕਾਂ ਉਹੋ ਜਿਹੀਆਂ ਨਹੀਂ ਹੈ, ਉਹੋ ਜਿਹੀ ਤਾਕਤ ਨਹੀਂ ਆਪਾਂ ਨੂੰ ਮਿਲ ਰਹੀ। ਤਾਂ ਉਹਦੇ ਲਈ ਕੀ ਕਰਨਾ ਆਪਾਂ, ਦੋ ਔਲੇ ਤੁਸੀਂ ਆਪਦੀ ਰੋਟੀ ਪਾਣੀ ਜਿਹੜੀ ਵੀ ਤੁਸੀਂ ਚੀਜ਼ ਖਾਂਦੇ ਹੋ ਖੁਰਾਕ ਦੇ ਵਿੱਚ ਸ਼ਾਮਿਲ ਕਰ ਲਓ। ਦੋ ਔਲੇ ਤੁਸੀਂ ਚਾਹੇ ਦੋ ਔਲਿਆਂ ਦਾ ਪਾਊਡਰ ਖਾ ਲਓ, ਤਾਂ ਚਾਹੇ ਤੁਸੀਂ ਦੋ ਔਲਿਆਂ ਦਾ ਜੂਸ ਕੱਢ ਕੇ ਪੀ ਲਓ, ਚਾਹੇ ਤੁਸੀਂ ਦੋ ਔਲਿਆਂ ਦੀ ਚਟਨੀ ਬਣਾ ਕੇ ਖਾ ਲਓ, ਚਾਹੇ ਤੁਸੀਂ ਦੋ ਔਲਿਆਂ ਦਾ ਮੁਰੱਬਾ ਖਾ ਲਓ, ਚਾਹੇ ਤੁਸੀਂ ਦੋ ਔਲੇ ਜਿਹੜੇ ਆਗੇ ਉਹਨਾਂ ਦਾ ਤੁਸੀਂ ਅਚਾਰ ਬਣਾ ਕੇ ਖਾ ਲਓ, ਉਹ ਤੁਹਾਡੀ ਮਰਜ਼ੀ ਆ। ਮੁਰੱਬਾ ਖਾਣਾ, ਔਲਾ ਸੌਰੀ ਅਚਾਰ ਖਾਣਾ, ਚਟਨੀ ਖਾਣੀ ਹੈ, ਜੂਸ ਪੀਣਾ, ਤੁਹਾਡੀ ਖੁਦ ਦੀ ਮਰਜ਼ੀ ਆ। ਜਿਵੇਂ ਵੀ ਮਰਜ਼ੀ ਖਾਓ ਜਾਂ ਪੀਓ, ਬਸ ਤੁਸੀਂ ਦੋ ਔਲੇ ਆਪਦੀ ਜਿਹੜੀ ਖੁਰਾਕ ਦੇ ਵਿੱਚ ਸ਼ਾਮਿਲ ਕਰ ਲਓ। ਇਹ ਤਾਂ ਹੋ ਗਿਆ ਜੀ ਪਹਿਲਾ ਕਦਮ। ਦੂਸਰੀ ਚੀਜ਼ ਜਿਹੜੀ ਤੁਸੀਂ ਕਰਨੀ ਹੈ ਇਸ ਤੋਂ ਇਲਾਵਾ, ਉਹ ਹੈ ਵੀ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਡਰੋਪਸ ਪਾਉਣੀਆਂ ਨੇ। ਡਰੋਪਸ ਕਿਹੜੀਆਂ ਪਾਉਣੀਆਂ ਜੀ? ਦੋ ਤਰ੍ਹਾਂ ਦੀ ਡਰੋਪਸ ਆ। ਇੱਕ ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਜ਼ਾਰ 'ਚੋਂ ਤੁਸੀਂ ਜਿਹੜੀ ਲੈ ਕੇ ਆਉਣੀ ਆ, ਉਹ ਤੁਹਾਡੇ ਨਾਲ ਆਪਾਂ ਬਾਅਦ 'ਚੋਂ ਸ਼ੇਅਰ ਕਰਦੇ ਹਾਂ। ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਅਗਰ ਤੁਸੀਂ ਘਰੇ ਵੀ ਬਣਾਉਣਾ ਚਾਹੋ ਤਾਂ ਘਰੇ ਵੀ ਇਹ ਬਣ ਜਾਣਗੀਆਂ, ਪਰ ਧਿਆਨ ਨਾਲ ਸੁਣਨਾ ਜੀ ਬਣਾਉਣੀ ਕਿਵੇਂ ਆ। ਇੱਕ ਚਮਚ ਤੁਸੀਂ ਲੈਣਾ ਅਦਰਕ ਦਾ ਜੂਸ, ਠੀਕ ਆ। ਪਰ ਹਾਂ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜੀ ਮੈਂ ਤੁਹਾਨੂੰ ਇਹ ਡਰੋਪਸ ਦੱਸ ਰਹੀ ਹਾਂ ਜੀ, ਜਦੋਂ ਤੁਸੀਂ ਪਾਓਗੇ ਕੇਰਾਂ ਤਾਂ ਜਲਨ ਹੋਏਗੀ। ਦੇਖੋ, ਜਿਹੜੀ ਵਧੀਆ ਦਵਾਈ ਹੁੰਦੀ ਆ, ਮਾਰਕੀਟ 'ਚ ਵੀ ਆਪਾਂ ਲੈ ਕੇ ਆਉਂਦੇ ਹਾਂ, ਕਈ ਦਵਾਈਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਣੇ ਅੱਖਾਂ 'ਚ ਬਹੁਤ ਜ਼ਿਆਦਾ ਲੜਦੀਆਂ ਨੇ, ਪਰ ਉਸ ਤੋਂ ਬਾਅਦ ਆਪਣੀਆਂ ਅੱਖਾਂ ਠੰਡੀਆਂ ਠੰਡੀਆਂ ਹੋ ਜਾਂਦੀਆਂ, ਹੌਲੀਆਂ ਹੌਲੀਆਂ ਹੋ ਜਾਂਦੀਆਂ। ਸੋ ਇਸੇ ਤਰੀਕੇ ਨਾਲ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ, ਇਹ ਲੱਗਣਗੀਆਂ ਜ਼ਰੂਰ ਅੱਖਾਂ ਦੇ ਵਿੱਚ, ਪਰ ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਮਿਲੂਗਾ। ਤੁਹਾਨੂੰ ਖੁਦ ਤੋਂ ਮਹਿਸੂਸ ਹੋਊਗਾ ਵੀ ਹਾਂ, ਸਾਡੀਆਂ ਅੱਖਾਂ ਵਾਕਈ ਠੰਡੀਆਂ ਠੰਡੀਆਂ ਹੋ ਗਈਆਂ, ਬਹੁਤ ਸਾਫ਼ ਹੋਣ ਲੱਗ ਜਾਣਗੀਆਂ, ਗੰਦ ਮੰਦ ਘੱਟਾ ਮਿੱਟੀ ਸਭ ਕੁਛ ਉਹਨਾਂ ਨੇ ਬਾਹਰ ਕੱਢ ਦੇਣਾ। ਜੋ ਵੀ ਇਨਫੈਕਸ਼ਨ, ਜੋ ਤੁਹਾਡੇ ਅੱਖਾਂ ਦੀ ਲਾਲੀ, ਅੱਖਾਂ ਦੀ ਨਿਗਾਹ ਘਟਣਾ ਵਧਣਾ, ਅੱਖਾਂ ਦੇ ਵਿੱਚੋਂ ਪਾਣੀ ਦਾ ਸੁੱਕ ਜਾਣਾ, ਸਭ ਕੁਛ ਠੀਕ ਹੋ ਜਾਊਗਾ। ਉਹਦੇ ਲਈ ਕੀ ਕਰਨਾ, ਇੱਕ ਚਮਚ ਅਦਰਕ ਦਾ ਜੂਸ, ਇੱਕ ਚਮਚ ਤੁਸੀਂ ਚਿੱਟੇ ਪਿਆਜ਼ ਦਾ ਜੂਸ, ਲਾਲ ਪਿਆਜ਼ ਨਹੀਂ ਲੈਣਾ, ਚਿੱਟਾ ਪਿਆਜ਼ ਲੈਣਾ। ਅਦਰਕ ਦਾ ਵੀ ਛਿਲਕਾ ਚੰਗੀ ਤਰ੍ਹਾਂ ਲਾਹ ਦੇਣਾ ਤੁਸੀਂ, ਛਿਲਕਾ ਲਾਹ ਕੇ ਉਹਦਾ ਜੂਸ ਬਣਾਉਣਾ।
ਤੇ ਇੱਕ ਚਮਚ ਜਿਹੜਾ ਹੋ ਗਿਆ ਚਿੱਟੇ ਪਿਆਜ਼ ਦਾ ਜੂਸ ਹੋ ਗਿਆ, ਇੱਕ ਚਮਚ ਤੁਸੀਂ ਨਾਲ ਲੈਣਾ ਨਿੰਬੂ ਦਾ ਜੂਸ। ਤਿੰਨ ਤਰ੍ਹਾਂ ਦੇ ਜੂਸ ਹੋ ਗਏ ਜੀ। ਹੁਣ ਇਹ ਤਿੰਨ ਤਰ੍ਹਾਂ ਦੇ ਜੂਸ ਦੇ ਵਿੱਚ ਤੁਸੀਂ ਚੌਥੀ ਚੀਜ਼ ਜਿਹੜੀ ਮਿਲਾਉਣੀ ਹੈ ਉਹ ਹੈ ਸ਼ਹਿਦ। ਸ਼ਹਿਦ ਦੇ ਤੁਸੀਂ 3 ਚਮਚ ਮਿਲਾਉਣੇ ਨੇ। 3 ਚਮਚ ਜੂਸ ਦੇ ਹੋ ਗਏ, 3 ਚਮਚ ਸ਼ਹਿਦ ਦੇ ਹੋ ਗਏ। ਚੰਗੀ ਤਰ੍ਹਾਂ ਮਿਲਾ ਕੇ ਤੁਸੀਂ ਕਿਸੇ ਕੱਚ ਦੀ ਸ਼ੀਸ਼ੀ ਜਾਂ ਜਿਹੜੀ ਡਰੋਪਸ ਵਾਲੀਆਂ ਹੁੰਦੀਆਂ ਉਹਦੇ ਵਿੱਚ ਪਾ ਕੇ ਤੁਸੀਂ ਫਰਿੱਜ 'ਚ ਰੱਖ ਲੈਣਾ। ਹਰ ਰੋਜ਼ ਤੁਸੀਂ ਇਹਦੀਆਂ ਕੁਛ ਬੂੰਦਾਂ ਆਪਣੀਆਂ ਅੱਖਾਂ ਦੇ ਵਿੱਚ ਪਾਉਣੀਆਂ ਨੇ। ਹੁਣ ਜੇ ਤੁਸੀਂ ਘਰੇ ਵੀ ਨਹੀਂ ਬਣਾਉਣਾ ਚਾਹੁੰਦੇ, ਤੁਹਾਨੂੰ ਡਰ ਲੱਗਦਾ ਵੀ ਕੁਛ ਗਲਤ ਨਾ ਬਣ ਜੇ ਵੀ ਜਾਂ ਅਸੀਂ ਮਾਰਕੀਟ 'ਚੋਂ ਹੀ ਲੈਣੀ ਆ, ਤਾਂ ਤੁਸੀਂ ਦੇਖੋ ਹਰ ਬਾਜ਼ਾਰ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਪਤੰਜਲੀ ਦੀ ਦੁਕਾਨ ਹਰ ਦੁਕਾਨ ਬਾਜ਼ਾਰ 'ਚ ਚੱਲ ਰਹੀ ਆ। ਤੁਸੀਂ ਉੱਥੇ ਜਾਣਾ, ਉਹਨਾਂ ਨੂੰ ਜਾ ਕੇ ਕਹਿਣਾ ਵੀ ਆਈ ਦ੍ਰਿਸ਼ਟੀ ਦੇ ਦਿਓ। ਆਈ ਦ੍ਰਿਸ਼ਟੀ ਦਾ ਜੀ ਸਕਰੀਨਸ਼ਾਟ ਮੈਂ ਇੱਥੇ ਲਾ ਦਿੰਦੀ ਹਾਂ ਤੇ ਤੁਸੀਂ ਉਹਦਾ ਜਿਹੜਾ ਨਾਮ ਆ ਚੰਗੀ ਤਰ੍ਹਾਂ ਨੋਟ ਕਰ ਲਿਓ, ਆਈ ਦ੍ਰਿਸ਼ਟੀ। ਆਈ ਦ੍ਰਿਸ਼ਟੀ ਦੀਆਂ ਜਿਹੜੀ ਡਰੋਪਸ ਹੈ ਤੁਸੀਂ ਹਰ ਰੋਜ਼ ਆਪਦੀਆਂ ਅੱਖਾਂ ਦੇ ਵਿੱਚ ਪਾਉਣੀ ਆ। ਉਹਦੇ ਉੱਤੇ ਵੀ ਲਿਖਿਆ ਹੁੰਦਾ ਵੀ ਤੁਸੀਂ ਕਿੰਨੀਆਂ ਬੂੰਦਾਂ ਪਾਉਣੀਆਂ, ਠੀਕ ਹੈ। ਅਗਰ ਤੁਸੀਂ ਘਰੇ ਨਹੀਂ ਬਣਾਉਣੀਆਂ, ਤੁਸੀਂ ਬਾਜ਼ਾਰ ਚੋਂ ਪਤੰਜਲੀ ਦੀ ਦੁਕਾਨ ਤੋਂ ਜਾ ਕੇ ਲਿਆ ਸਕਦੇ ਹੋ। ਇਹ ਹੋ ਗਿਆ ਜੀ ਦੋ ਚੀਜ਼ਾਂ, ਇੱਕ ਔਲਾ ਖਾਣਾ, ਦੂਸਰਾ ਤੁਸੀਂ ਆਪਦੀਆਂ ਅੱਖਾਂ ਦੇ ਵਿੱਚ ਇਹ ਚੀਜ਼ ਪਾਣੀ ਹੈ। ਤੀਸਰਾ ਜਿਹੜਾ ਹੈਗਾ ਤੁਸੀਂ ਅਲੋਮ ਵਿਲੋਮ ਕਰਨਾ। ਅਲੋਮ ਵਿਲੋਮ ਕੀ ਹੁੰਦਾ ਵੀ ਤੁਸੀਂ ਇੱਕ ਸਾਈਡ ਦਾ ਨੱਕ ਬੰਦ ਕਰ ਲੈਣਾ, ਦੂਜੀ ਸਾਈਡ ਤੋਂ ਉਹਦੇ ਸਾਹ ਲੈਣਾ, ਫਿਰ ਤੁਸੀਂ ਇੱਧਰਲੀ ਸਾਈਡ ਨੂੰ ਤੁਸੀਂ ਬੰਦ ਕਰ ਲੈਣਾ, ਇੱਧਰਲੇ ਸਾਈਡ ਤੋਂ ਉਂਗਲ ਚੱਕ ਲੈਣੀ ਆ, ਫਿਰ ਸਾਹ ਇੱਧਰਲੀ ਸਾਈਡ ਰਾਹੀਂ ਬਾਹਰ ਕੱਢਣਾ, ਫਿਰ ਦੁਬਾਰਾ ਇੱਧਰਲੀ ਸਾਈਡ ਹੀ ਵਾਪਸ ਲੈਣਾ ਸਾਹ, ਫਿਰ ਤੁਸੀਂ ਇੱਧਰ ਫੇਰ ਉਂਗਲ ਇੱਦਾਂ ਰੱਖ ਲੈਣੀ ਹੈ, ਇੱਧਰੋਂ ਖੋਲ੍ਹ ਲੈਣਾ ਨੱਕ, ਫਿਰ ਤੁਸੀਂ ਜਿਹੜਾ ਸਾਹ ਲੈਤਾ ਉਹਨੂੰ ਇੱਧਰਲੀ ਸਾਈਡ ਬਾਹਰ ਕੱਢਣਾ, ਫਿਰ ਇੱਧਰਲੀ ਸਾਈਡ ਹੀ ਦੁਬਾਰਾ ਸਾਹ ਲੈਣਾ। ਇੱਦਾਂ ਤੁਸੀਂ ਹਰ ਰੋਜ਼ 10 ਮਿੰਟ ਕਰੋ। ਇਹਨੂੰ ਕਹਿੰਦੇ ਨੇ ਅਲੋਮ ਵਿਲੋਮ। ਅਲੋਮ ਵਿਲੋਮ ਜਿਹੜਾ ਹੈਗਾ ਬਹੁਤ ਵਧੀਆ ਚੀਜ਼ ਹੈ ਜੀ, ਸਾਡੇ ਫੇਫੜਿਆਂ ਵਾਸਤੇ ਹੋ ਗਿਆ, ਸਾਡੇ eye sight ਵਾਸਤੇ ਹੋ ਗਿਆ, ਸਾਡੇ ਦਿਮਾਗ ਵਾਸਤੇ ਹੋ ਗਿਆ। ਤੇ ਦਿਮਾਗ ਤੋਂ ਤੁਹਾਨੂੰ ਪਤਾ ਵੀ ਆਪਾਂ ਸਾਰੇ ਕੰਮ ਜਿਹੜੇ ਦਿਮਾਗ ਤੋਂ ਹੀ ਆਪਣੇ ਹਨਾ ਕੰਟਰੋਲ ਹੁੰਦੇ ਨੇ, ਸੋ ਤਾਂ ਕਰਕੇ ਅਲੋਮ ਵਿਲੋਮ ਕਰੋ। ਤਿੰਨ ਚੀਜ਼ਾਂ ਹੋ ਗਈਆਂ ਜੀ। ਹੁਣ ਚੌਥੀ ਚੀਜ਼ ਜਿਹੜੀ ਹੈ ਉਹ ਹੈ ਐਕਿਊਪ੍ਰੈਸ਼ਰ। ਐਕਿਊਪ੍ਰੈਸ਼ਰ ਕੀ ਚੀਜ਼ ਹੁੰਦਾ? ਸਾਡੇ ਹੱਥਾਂ ਦੇ ਵਿੱਚ ਕੁਝ ਪੁਆਇੰਟ ਹੁੰਦੇ ਨੇ, ਜੇ ਆਪਾਂ ਉਹਨਾਂ ਨੂੰ ਦੱਬਦੇ ਹਾਂ ਤਾਂ ਉਹਨਾਂ ਪੁਆਇੰਟਾਂ ਨੂੰ ਦੱਬਣ ਨਾਲ ਸਿੱਧਾ ਉਹਨਾਂ ਦਾ ਹਰ ਇੱਕ ਪੁਆਇੰਟ ਦਾ ਜਿਹੜਾ ਸੰਬੰਧ ਆ ਆਪਣੇ ਕਿਸੇ ਨਾ ਕਿਸੇ ਅੰਗ ਦੇ ਨਾਲ। ਹੁਣ ਜਿਹੜਾ ਅੱਖਾਂ ਦਾ ਜਿਹੜਾ ਐਕਿਊਪ੍ਰੈਸ਼ਰ ਹੈ ਉਹ ਆਹ ਦੋ ਉਂਗਲਾਂ ਦੇ ਵਿਚਾਲੇ ਆਹ ਚੀਜ਼ ਹੈ ਜੀ, ਠੀਕ ਹੈ। ਇਹ ਤੇ ਤੁਸੀਂ ਇੱਦਾਂ ਜਾਂ ਇੱਦਾਂ ਕਰਕੇ ਤੁਸੀਂ ਹਰ ਰੋਜ਼ ਅੰਗੂਠੇ ਦੇ ਨਾਲ ਇੱਦਾਂ ਹਰ ਰੋਜ਼ ਤੁਸੀਂ 10 ਮਿੰਟ ਤੁਸੀਂ ਇਹਨੂੰ ਪ੍ਰੈਸ ਕਰੋ। ਇੱਦਾਂ ਦਾ ਉਂਗਲ ਚੱਕ ਲਈ, ਫਿਰ ਪ੍ਰੈਸ ਕਰਤਾ, ਫਿਰ ਉਂਗਲ ਚੱਕ ਲਈ, ਫਿਰ ਪ੍ਰੈਸ ਕਰਤਾ, ਇੱਦਾਂ ਤੁਸੀਂ ਇਹਨੂੰ 10 ਮਿੰਟ ਹਰ ਰੋਜ਼ ਐਕਿਊਪ੍ਰੈਸ਼ਰ ਦੱਬੋ, ਠੀਕ ਹੈ ਜੀ। ਆਪਣੇ ਹੱਥ ਦੇ ਵਿੱਚ ਕਈ ਤਰ੍ਹਾਂ ਦੇ ਐਕਿਊਪ੍ਰੈਸ਼ਰ ਨੇ, ਜਿਹੜੇ ਕੋਈ ਆਪਣੇ ਕਿਡਨੀਆਂ ਨਾਲ ਸੰਬੰਧਿਤ ਹੈ, ਕੋਈ ਆਪਣੇ ਫੇਫੜਿਆਂ ਨਾਲ ਸੰਬੰਧਿਤ ਹੈ, ਕੋਈ ਆਪਣੀ eye sight ਨਾਲ ਸੰਬੰਧਿਤ, ਅਲੱਗ-ਅਲੱਗ ਸੰਬੰਧ ਨੇ, ਠੀਕ ਹੈ ਜੀ। ਚਾਰ ਚੀਜ਼ਾਂ ਹੋ ਗਈਆਂ।
ਪਹਿਲਾਂ ਤੁਸੀਂ ਔਲਾ ਖਾਣਾ, ਦੂਸਰਾ ਆਈ ਡਰੋਪਸ ਪਾਉਣੀ ਹੈ, ਤੀਸਰਾ ਤੁਸੀਂ ਅਲੋਮ ਵਿਲੋਮ ਕਰਨਾ, ਚੌਥਾ ਤੁਸੀਂ ਐਕਿਊਪ੍ਰੈਸ਼ਰ ਕਰਨਾ। ਅੱਛਾ, ਪੰਜਵੀਂ ਚੀਜ਼ ਜਿਹੜੀ ਤੁਸੀਂ ਕਰਨੀ ਹੈ ਉਹ ਇਹ ਕਰਨੀ ਹੈ ਵੀ ਤੁਸੀਂ ਇੱਦਾਂ ਹੱਥ ਲੈ ਲੈਣਾ, ਠੀਕ ਹੈ। ਹੱਥ ਲੈ ਕੇ ਤੁਸੀਂ ਇੱਦਾਂ ਦਾ ਤਾੜੀ ਜ਼ੋਰ-ਜ਼ੋਰ ਦੀ ਮਾਰਨੀ ਹੈ ਤੇ ਤੁਸੀਂ ਹਰ ਰੋਜ਼ 10 ਮਿੰਟ ਤੁਸੀਂ ਇੱਦਾਂ ਦਾ ਕਰੋ। ਕਿਉਂ? ਕਿਉਂਕਿ ਇਹਦੇ ਵਿੱਚ ਜਿਹੜੇ ਵੀ ਆਪਣੇ ਐਕਿਊਪ੍ਰੈਸ਼ਰ ਹੋਣਗੇ ਉਹ ਸਾਰੇ ਇਕੱਠੇ ਪ੍ਰੈਸ ਹੋ ਜਾਂਦੇ ਜਦੋਂ ਆਪਾਂ ਤਾੜੀ ਮਾਰਦੇ ਹਾਂ। ਜ਼ੋਰ ਦੀ ਤਾੜੀ ਮਾਰਨੀ ਹੈ 10 ਮਿੰਟ, ਠੀਕ ਹੈ ਜੀ, ਇਹ ਕਰਨਾ ਹੈ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਹੈ ਜੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਵੀ ਤੁਸੀਂ ਕਰਨੀ ਹੈ, ਤੇ ਉਹ ਹੈ ਵੀ ਤੁਸੀਂ ਨਾ ਸਵੇਰੇ ਉੱਠ ਕੇ ਪਾਣੀ ਜਿਹੜਾ ਮੂੰਹ ਨਾਲ ਭਰ ਲੈਣਾ ਤੁਸੀਂ ਆਪਣਾ, ਠੀਕ ਹੈ। ਮੂੰਹ ਨਾਲ ਭਰ ਕੇ ਪਾਣੀ, ਉਦੋਂ ਬਾਅਦ ਠੰਡੇ ਪਾਣੀ ਦੇ ਛਿੱਟੇ ਅੱਖਾਂ 'ਚ ਮਾਰਨੇ ਆ। ਪਾਣੀ ਮੂੰਹ ਦਾ ਨਾ ਤਾਂ ਗਾਹਾਂ ਲੰਘਾਉਣਾ, ਨਾ ਬਾਹਰ ਕੱਢਣਾ, ਮੂੰਹ 'ਚ ਹੀ ਰੱਖਣਾ ਤੇ ਅੱਖਾਂ ਦੇ ਜਿਹੜੇ ਛਿੱਟੇ ਪਾਣੀ ਮੂੰਹ 'ਚ ਰੱਖ ਕੇ ਮਾਰਨੇ ਆ। ਪਰ ਇੱਕ ਚੀਜ਼ ਦਾ ਧਿਆਨ ਰੱਖਿਓ ਜੀ, ਇਹ ਸਿਰਫ ਉਹਨਾਂ ਨੇ ਕਰਨਾ ਜਿਨ੍ਹਾਂ ਦੀ ਏਜ ਛੋਟੀ ਹੈ। 20 ਸਾਲ ਤੋਂ ਅਗਰ ਤੁਸੀਂ ਘੱਟ ਉਮਰ ਦੇ ਹੋ ਤਾਂ ਤੁਸੀਂ ਸ਼ੁਰੂ ਕਰ ਲਓ। ਹੁਣ ਤੁਸੀਂ ਕਹੋਗੇ 20 ਸਾਲ ਤੱਕ ਹੀ ਕਰਨਾ, ਉਸ ਤੋਂ ਬਾਅਦ ਨਹੀਂ ਕਰਨਾ। ਨਹੀਂ ਜੀ, ਅਗਰ ਤੁਹਾਡੀ ਉਮਰ 20 ਸਾਲ ਤੋਂ ਘੱਟ ਹੈ ਤਾਂ ਤੁਸੀਂ ਸ਼ੁਰੂ ਇਹਨੂੰ ਹੁਣ ਕਰ ਲਓ, ਸਾਰੀ ਉਮਰ ਕਰਦੇ ਰਹੋ ਤਾਂ ਤੁਹਾਡੇ ਸਾਰੀ ਉਮਰ ਤੁਹਾਡੀਆਂ ਅੱਖਾਂ ਤੇ ਐਨਕ ਨਹੀਂ ਲੱਗੇਗੀ ਅਗਰ ਇਹ ਚੀਜ਼ ਨੂੰ ਤੁਸੀਂ ਫੋਲੋ ਕਰ ਲੈਂਦੇ ਹੋ, ਠੀਕ ਹੈ। ਅਗਰ ਤੁਹਾਡੀ ਏਜ ਵੱਡੀ ਆ, ਮੰਨ ਲਓ ਵੀ ਤੁਸੀਂ 30-40 ਸਾਲ ਦੇ ਹੋ, ਫਿਰ ਤੁਸੀਂ ਇਹਨੂੰ ਨਾ ਕਰਿਓ, ਕਿਉਂਕਿ ਫਿਰ ਦੇਖੋ ਜੇ ਇਹ ਚੀਜ਼ ਨੂੰ ਸ਼ੁਰੂ ਤੋਂ ਤੁਸੀਂ ਕਰੋਗੇ ਨਾ ਛੋਟੀ ਉਮਰ ਤੋਂ, ਤਾਂ ਹੀ ਤੁਹਾਨੂੰ ਉਹਦਾ ਰਿਜ਼ਲਟ ਮਿਲੂਗਾ। ਇਹ ਬਹੁਤ ਗੁਣਾਕਾਰੀ ਚੀਜ਼ ਹੈ ਜੀ, ਪਰ ਸ਼ਰਤ ਇਹੀ ਹੈ ਵੀ ਤੁਸੀਂ 20 ਸਾਲ ਤੋਂ ਅਗਰ ਘੱਟ ਹੋ ਜਾਂ ਵੱਧ ਤੋਂ ਵੱਧ 20 ਸਾਲ ਤੱਕ ਦੇ ਹੋ ਤਾਂ ਤੁਸੀਂ ਸ਼ੁਰੂ ਕਰ ਲਓ ਤੇ ਸਾਰੀ ਉਮਰ ਤੁਸੀਂ ਰੂਟੀਨ ਬਣਾ ਲਓ ਵੀ ਮੈਂ ਹਰ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੰਮ ਜਿਹੜਾ ਇਹ ਕਰਨਾ ਹੈ ਵੀ ਆਪਦੇ ਅੱਖਾਂ ਛਿੱਟੇ ਮਾਰਨੇ ਆ, ਪਰ ਪਾਣੀ ਮੂੰਹ ਦੇ ਵਿੱਚ ਰੱਖ ਕੇ ਬਾਅਦ ਚੋਂ ਪਾਣੀ ਤੁਸੀਂ ਕੱਢ ਦੇਣਾ ਮੂੰਹ ਵਾਲਾ, ਠੀਕ ਹੈ ਜੀ। ਪਰ ਤੁਸੀਂ ਛੋਟੀ ਉਮਰ ਸ਼ੁਰੂ ਕਰਕੇ ਫਿਰ ਤੁਸੀਂ ਸਾਰੀ ਉਮਰ ਤੱਕ ਇਹਨੂੰ ਫੋਲੋ ਕਰੋ। ਪਰ ਜੇ ਤੁਹਾਡੀ ਉਮਰ ਹੀ 30-40 ਸਾਲ ਦੀ ਹੈ ਫਿਰ ਤੁਸੀਂ ਇਹਨੂੰ ਨਾ ਕਰਿਓ, ਕਿਉਂਕਿ ਆਲਰੇਡੀ ਤੁਹਾਡੀ ਉਮਰ ਦੇ 20 ਸਾਲ ਤਾਂ ਲੰਘ ਚੁੱਕੇ ਨੇ, ਤਾਂ ਫਿਰ ਉਹਦਾ ਰਿਜ਼ਲਟ ਨਹੀਂ ਮਿਲੂਗਾ, ਕਿਉਂਕਿ ਛੋਟੀ ਉਮਰ 'ਚ ਇਹਨੂੰ ਸ਼ੁਰੂ ਕਰਨਾ ਬਹੁਤ ਜ਼ਰੂਰੀ ਆ, ਤਾਂ ਹੀ ਆਪਾਂ ਨੂੰ ਉਹਦੇ ਰਿਜ਼ਲਟ ਮਿਲਦੇ ਨੇ। ਬਾਕੀ ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਉਹ ਤੁਸੀਂ ਸਾਰੇ ਕੋਈ ਵੀ ਉਮਰ ਦਾ ਬੰਦਾ ਕਰ ਸਕਦਾ, ਛੋਟੀ ਉਮਰ ਦਾ ਵੀ ਕਰ ਸਕਦਾ, ਵੱਡੀ ਉਮਰ ਦਾ ਵੀ ਕਰ ਸਕਦਾ, ਉਹ ਸਭ ਲਈ ਲਾਹੇਵੰਦ ਹੈ। ਤੇ ਉਹ ਚੀਜ਼ਾਂ ਕਰਨ ਦੇ ਨਾਲ ਦੇਖੋ ਹਜ਼ਾਰਾਂ ਕਰੋੜਾਂ ਲੋਕਾਂ ਦੀਆਂ ਅੱਖਾਂ ਦੀ ਜਿਹੜੀ ਨਿਗਾਹ ਠੀਕ ਹੋਈ ਆ, ਉਹਨਾਂ ਦੀਆਂ ਐਨਕਾਂ ਉਤਰੀਆਂ ਨੇ। ਸੋ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕਰਿਓ, ਇਹਨਾਂ ਚੀਜ਼ਾਂ ਨੂੰ ਅਪਣਾਇਓ, ਕਿਉਂਕਿ ਜਿਹੜੇ ਦੇਸੀ ਨੁਕਤੇ ਹੋ ਗਏ ਜਾਂ ਆਪਾਂ ਯੋਗਾ ਕਰਦੇ ਹਾਂ ਜਾਂ ਅਲੋਮ ਵਿਲੋਮ ਆਪਾਂ ਜੋ ਕਰਦੇ ਹਾਂ, ਇਹਨਾਂ ਚੀਜ਼ਾਂ ਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ ਜੀ। ਤੇ ਪਰ ਆਪਾਂ ਥੋੜ੍ਹਾ ਜਿਹਾ ਅੱਜ ਕੱਲ੍ਹ ਆਪਾਂ ਅੰਗਰੇਜ਼ੀ ਚੀਜ਼ਾਂ ਵੱਲ ਵੱਧ ਭੱਜਦੇ ਹਾਂ ਵੀ ਪਤਾ ਨਹੀਂ ਉਹਨਾਂ ਦੇ ਫਾਇਦੇ ਜ਼ਿਆਦਾ, ਉਹਨਾਂ ਦੇ ਰਿਜ਼ਲਟ ਬੇਸ਼ੱਕ ਇੱਕਦਮ ਆ ਜਾਂਦੇ ਨੇ, ਇੱਕਦਮ ਸ਼ਾਇਦ ਅਸਰ ਹੋ ਜਾਂਦਾ, ਪਰ ਉਹਨਾਂ ਚੀਜ਼ਾਂ ਦੇ ਜਿੱਥੇ ਇੱਕ ਫਾਇਦੇ ਹੁੰਦੇ 10 ਨੁਕਸਾਨ ਵੀ ਹੁੰਦੇ ਨੇ। ਸੋ ਇਸੇ ਕਰਕੇ ਜਿਹੜਾ ਹੌਲੀ ਹੌਲੀ ਇਲਾਜ ਜਿਹੜਾ ਹੁੰਦਾ ਦੇਸੀ ਜਾਂ ਹੋਮੋਪੈਥਿਕ ਜਾਂ ਆਯੁਰਵੈਦਿਕ ਜਿਹੜੇ ਇਲਾਜ ਹੁੰਦੇ ਨੇ, ਇਹਨਾਂ ਦੇ ਰਿਜ਼ਲਟ ਬਹੁਤ ਸੋਹਣੇ ਹੁੰਦੇ ਨੇ।
ਪੱਕੇ ਹੁੰਦੇ ਨੇ, ਪਰਮਾਨੈਂਟ ਹੁੰਦੇ ਨੇ, ਬੇਸ਼ੱਕ ਇਹ ਹੌਲੀ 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 ਅਸਰ ਕਰਦੇ ਨੇ। ਸੋ ਇਸ ਚੀਜ਼ ਨੂੰ ਅਪਣਾਓ, ਚੈਲੰਜ ਲੈ ਲਓ ਆਪਣੀ ਜ਼ਿੰਦਗੀ ਦਾ ਵੀ ਮੈਂ ਇੱਕ ਮਹੀਨਾ ਲਗਾਤਾਰ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ। ਇੱਕ ਮਹੀਨੇ ਬਾਅਦ ਤੁਸੀਂ ਖੁਦ ਮਹਿਸੂਸ ਕਰੋਗੇ ਵੀ ਤੁਹਾਡੀ ਅੱਖਾਂ ਦੀ ਜਿਹੜੀਆਂ ਤਕਲੀਫਾਂ ਘਟਣੀਆਂ ਸ਼ੁਰੂ ਹੋ ਗਈਆਂ, ਤੁਹਾਡੀ eyesight ਵੀ ਫਰਕ ਪੈਣ ਲੱਗ ਗਿਆ। ਤੁਸੀਂ ਉਸ ਤੋਂ ਬਾਅਦ ਆਪਣੇ ਆਪ ਹੀ ਨਹੀਂ ਛੱਡਣਾ ਇਹਨੂੰ। ਸੋ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।